ਸਾਡਾ ਤੇਰੇ ਬਾਝੋਂ ਹੋਣਾ ਨਹੀਂ ਗੁਜ਼ਾਰਾ, ਤੂੰ ਕਿਹੜਾ ਨਹੀਂ ਜਾਣਦਾ। ਸਾਡਾ ਤੇਰੇ ਬਾਝੋਂ ਹੋਣਾ ਨਹੀਂ ਗੁਜ਼ਾਰਾ, ਤੂੰ ਕਿਹੜਾ।
ਲੰਗਰ ਛਕਣਾ, ਲੰਗਰ ਛਕ ਲਾ। ਹੈਂ? ਕਿੱਥੇ ਭੈਣ ਤੇਰੀ?
ਚਲੋ ਚਲੋ, ਕੋਈ ਨਹੀਂ ਬਸ।
ਅਰਦਾਸ ਕਰਨੀ, ਅਰਦਾਸ ਕਰਨੀ ਬਾਬਾ ਜੀ।
ਕਰੋ ਅਰਦਾਸ।
ਹਾਂ, ਅਰਦਾਸ ਕਰੋ ਨਾ, ਅਰਦਾਸ। ਵਾਹਿਗੁਰੂ, ਖਲੋ ਜਾਓ।
ਨਹੀਂ, ਇੱਕ ਮਿੰਟ, ਇੱਕ ਮਿੰਟ, ਜਪਜੀ ਸਾਹਿਬ ਦਾ ਪਾਠ ਹੋਣਾ, ਫੇਰ ਜਾ ਕੇ।
ਨਾਲ ਕਰੋ, ਤਿਆਰੀ ਵੀ ਕੀਤੀ ਜਾਓ।
ਨਾ ਨਾ ਜੀ, ਇੱਕ ਖੱਲਾ ਕੋਈ ਹੁਣ ਕੀ ਕਰੂੰਗਾ? ਇਹ ਚਲੇ ਚੱਲਿਆ ਹੁਣ ਖੱਲਾ ਹੀ।
ਹਨਾ ਜੀ, ਰੁਮਾਲਾ ਸਾਹਿਬ ਨੇ ਦੇਣਾ ਚਾਹੀਦਾ।
ਓਏ।
ਰਹਿਣ ਦੋ ਜੀ।
ਇਹ ਜੀ ਲਿਆਂਦਾ
ਉਹ ਹੁਣ ਪੈ ਗਿਆ, ਟ੍ਰੇਨ ਲਿਆਂਦਾ
ਰੁਮਾਲਾ ਅਲੱਗ, ਉਹ ਵੀ ਅਲੱਗ ਲਿਆਂਦੇ, ਅਲੱਗ।
ਉਹ ਮਿਲਦਾ ਨਹੀਂ।
ਅੱਛਾ।
ਉਹ ਦੂਜੇ ਅੱਗੇ ਲਾਲ ਚ ਫੁੱਲ ਜਿਹਾ। ਹੈਲੋ, ਹਾਂ, ਆਓ ਯਾਰ, ਕਿੱਥੇ? ਇੱਥੇ ਰਹਿ ਯਾਰ, ਉਹ ਲਿਆ ਫੜ ਕੇ।
ਹਾਂ ਬਸ, ਉਹ ਦੂਜੇ ਲਿਓ ਗੁਲਾਬ ਦੇ।
ਗੁਲਾਬ, ਉਹ ਗੁਲਾਬ, ਚਲੋ ਇੱਥੇ ਬੜੇ ਰਾਜ
ਬਸ ਚਲੋ।
ਬਹੁਤ ਆ ਬਹੁਤ।
ਉਹ ਯਾਰ ਦੂਜੇ ਜਿਹੜੇ ਬਾਬਾ ਉੱਥੇ
ਆ ਲੈਂਦੇ ਆ।
ਆਹੋ, ਉੱਥੇ ਲਾ ਦਈਏ, ਇੱਥੇ ਆ, ਇਹ ਇੱਥੇ ਇੱਥੇ ਲਾ ਦੇਣਾ ਆਪਾਂ, ਇਹ ਇੱਥੇ ਟਿਕ ਜਾਣਾ ਬੰਦਾ। ਲਾਲ ਜੀ ਲੜੀ ਵੱਡੀ ਸਾਰੀ।
ਹੈਲੋ, ਫਟਾਫਟ ਕਰ ਮੈਂ ਗੱਲ ਛੇਤੀ ਕਰ। ਇਧਰ ਮਾੜਾ ਜਿਹਾ ਕਰਕੇ ਬਾਬਾ ਜੀ, ਹੁਣ ਬਾਅਦ ਚ
ਆਜੋ, ਟੇਕ ਲਓ, ਟੇਕ ਲਓ ਮੱਥਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾਓ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀ ਗੱਲ
ਨਹੀਂ ਨਹੀਂ।
ਥੋੜਾ ਰੂਪ ਮਾੜਾ।
ਠੀਕ ਆ, ਲਾ ਇੱਥੇ ਪੌਣੇ ਲਾ।
ਅੰਦਰ ਰਹਿ ਜਾਣਗੇ ਤੇ ਗੱਡੀ ਦੇ ਆਸੇ ਪਾਸੇ ਪਾ ਦੋ।
ਆ ਵੱਡੀ ਲੱਗੀ ਕਿਤੇ।
ਉਹ ਵੱਡੀ ਦਾ ਦੂਜੀ ਉਧਰ ਲਾ ਦੇ, ਗੱਡੀ ਉਹ ਗੱਡੀ ਨੂੰ ਲਾ ਦੇਣਾ।
ਹਾਂ।
ਉਹ ਗੱਡੀ
ਇਹ ਲਾ ਦੇ।
ਆ ਤਾਂ ਹੁਣ ਇੱਥੇ ਤਾਂ ਰਹਿਣ ਦੋ।
ਇਹ ਰਹਿਣ ਦੇ ਉੱਥੇ ਫੁੱਲ।
ਉੱਥੇ ਗੱਡੀ
ਗੱਡੀ ਲਾ ਲਓ, ਗੱਡੀ ਲਾ ਲਓ।
ਹੈਂ, ਗੱਡੀ ਲਾ ਤੇ ਉਹ ਪਾ ਦੋ ਫਿਰ। ਚਲੋ ਫਿਰ ਹੋਰ।
ਬਸ ਠੀਕ ਹੈ।
ਫੋਟੋ ਫੋਟੋ ਲਾ ਲਓ ਭਾਈ।
ਨਾ।
ਆ ਵੀ ਕਰੋ।
ਮੈਂ ਤਾਂ ਦੱਸ ਹੀ ਨਾ ਸੀ ਤੇ ਰੋਂਦੀ ਫਿਰਦੀ ਵਿਚਾਰੀ।